ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੁੱਤ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਸੂਈਆਂ ਗਾਵਾਂ ਦਿਖਾਉਣੀਆਂ, ਇੱਕ ਤਾਜ਼ੀ ਸੂਈ ਅੱਜ ਹੀ ਆ ਜਰਸੀ ਜਿਹੜੀ ਅੱਜ ਹੀ ਸੂਈ ਆ, ਤੇ ਇੱਕ ਤੁਹਾਨੂੰ ਆ ਕਾਲੀ ਗਾਂ ਵੀ ਇੱਕ ਸੂਈ ਤੁਹਾਨੂੰ ਦਿਖਾਉਣੀ ਆ। ਹਾਂਜੀ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਆ ਜੀ?
ਹੋਰ ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਠਾਕ ਜੀ, ਮਿਹਰਾਂ ਤੁਹਾਡੀਆਂ ਗੁਰੂ ਰਾਮਦਾਸ ਦੀਆਂ।
ਚਲੋ ਕੈ ਕਾਇਮ ਹੈ ਸਿਹਤਾਂ ਅੱਗੇ ਨਾ?
ਕਾਇਮ ਆ ਜੀ, ਕਾਇਮ ਆ, ਤਾਂ ਹੀ ਤੇ ਹੁਣ ਫੇਰ ਲਿਆਂਦੀਆਂ ਕੱਲ੍ਹ ਦੋ।
ਠੀਕ ਆ, ਚਲੋ ਨਾਮ ਦੱਸ ਦਿਓ ਇੱਕ ਵਾਰੀ।
ਹਾਂ, ਨਾਮ ਮੇਰਾ ਤਰਲੋਕ ਸਿੰਘ ਜੀ
ਹਾਂਜੀ, ਤੇ ਪਿੰਡ?
ਤੇ ਪਿੰਡ ਪਿੰਡ ਬੁੱਤ ਜੀ, ਤਹਿਸੀਲ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ?
ਹੈਂ, ਫੋਨ ਨੰਬਰ ਪਚਾਨਵੇਂ ਜ਼ੀਰੋ ਸਤਾਰਾਂ ਛੱਤੀ ਚਾਰ ਪੰਜਾਹ ਜੀ।
ਠੀਕ ਹੈ, ਠੀਕ ਹੈ ਜੀ। ਤੇ ਲਾਗੇ ਆਪਣਾ ਜੰਡਿਆਲਾ ਗੁਰੂ, ਬੰਡਾਲਾ, ਤਰਨਤਾਰਨ,
ਬੰਡਾਲਾ ਲਾਗੇ ਪੈਂਦਾ, ਹਾਈਵੇ ਦੇ ਨਾਲ ਹੀ ਅਸੀਂ ਆ।
ਬਿਲਕੁਲ ਹਾਈਵੇ ਦੇ ਉੱਤੇ ਪਿੰਡ ਨਾ ਆਪਣਾ।
ਹਾਂਜੀ ਹਾਂਜੀ।
ਠੀਕ ਹੈ। ਤੇ ਜਿਹੜੀ ਜਰਸੀ ਅੱਜ ਹੀ ਸੂਈ ਜੀ?
ਆਹ ਸਵੇਰੇ ਕੋਈ ਅੱਠ ਕੁ ਵਜੇ ਸੂਈ ਆ ਜੀ।
ਠੀਕ ਹੈ, ਹੁਣ ਸ਼ਾਮ ਦਾ ਟਾਈਮ ਹੋ ਗਿਆ ਵਾ ਹਨਾ।
ਹਾਂ, ਹੁਣ ਸ਼ਾਮ ਦਾ ਟਾਈਮ ਹੋ ਗਿਆ ਜੀ।
ਠੀਕ ਹੈ, ਜੇਰ ਜੁਰ ਪਾਤੀ ਪ੍ਰੋਪਰ?
ਜੇਰ ਉਹ ਵੇਖੋ ਜੀ ਰੱਖੀ ਆ ਪ੍ਰੋਪਰ ਪਾਈ ਜੇਰ ਵਧੀਆ, ਤੇ ਚੋ ਦੋ ਤਿੰਨ ਕਿਲੋ ਦੁੱਧ ਵੀ ਚੋਇਆ ਅਸੀਂ।
ਠੀਕ ਹੈ। ਅੱਛਾ,
ਹਾਂ, ਜੇਰ ਪਾਉਣ ਤੋਂ ਬਾਅਦ ਨਾ ਪਿੱਛਾ ਧੋ ਧਾ ਕੇ ਬੱਚੇ ਨੂੰ।
ਤੇ ਬੱਚੇ ਨੂੰ ਵੀ ਰਜਾ ਤਾ ਚੰਗੀ ਤਰ੍ਹਾਂ?
ਹਾਂ ਹਾਂ।
ਠੀਕ ਹੈ। ਕਿੰਨਾ ਕੁ ਤਰ੍ਹਾਂ ਦੁੱਧ ਚਵਾਈ ਜਾਊਗੀ ਉਹ?
ਦੁੱਧ ਵੇਖੋ ਜੀ, ਜਿੱਥੋਂ ਆਈ ਇਹਦੀ ਮਾਂ ਜਿਹੜੀ ਉਹ ਸਤਾਈ ਕਿਲੋ ਦੇ ਗਰੰਟੀ ਸੀ ਉਹਨਾਂ ਦੀ, ਤੇ ਇਹ ਆਂਦੇ ਸੀ ਵੀ ਘੱਟ ਤੋਂ ਘੱਟ ਬਾਰਾਂ ਚੌਦਾਂ ਕਿਲੋ ਦੁੱਧ ਹੋਊਗੀ ਪਹਿਲੇ ਸੂਏ ਜੀ।
ਅੱਛਾ ਅੱਛਾ, ਪਹਿਲੇ ਸੂਏ। ਅੱਛਾ, ਤੇ ਚਵਾ ਚੁ ਓਕੇ ਨਿਕਲਿਆ ਪੂਰਾ?
ਹਾਂ, ਚਾਹ ਚੁਆ ਵਧੀਆ ਓਕੇ ਜੀ, ਕੋਈ ਭੂਰ ਨਹੀਂ, ਛੱਟਾ ਨਹੀਂ, ਨਾ ਥਾਣੀ ਪਾੜਦਾ, ਵਧੀਆ ਜੀ।
ਠੀਕ ਹੈ। ਇਹ ਹੈ ਕਿ ਇੱਕ ਵਾਰੀ ਤੁਸੀਂ ਹੌਲੀ ਕਰਤੀ ਹੈ ਹਨਾ।
ਹੌਲੀ ਕੀਤੀ ਆ ਜੀ।
ਠੀਕ ਹੈ, ਆਹ ਦੇਖ ਸਕਦੇ ਆ, ਆਹ ਬੱਚਾ, ਇਹ ਬੱਚੇ ਨਾ ਪੂਰਾ ਰਜਾਇਆ ਵਾ।
ਗਿੱਲਾ ਨਾੜੂ।
ਤੇ ਆਹ ਜੇਰ ਆ ਜਿਹੜੀ, ਖੋਲੋ ਜੀ ਫਿਰ ਤੋੜ ਕੇ ਵਿਖਾ ਦਈਏ। ਤੇ ਆਹ ਦੇਖ ਸਕਦੇ ਜੇ ਹਵਾਨਾ ਲੱਗੇ ਤੋਂ ਭਲਾਂ ਜਿਹੜੀਆਂ ਇਹਦੇ ਹੈਗੀਆਂ ਹੱਲੇ ਤਿੰਨ ਕੁ ਕਿੱਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਚੋ ਲਿਆ ਵਾ। ਭਲਾਂ ਜਿਹੜੀਆਂ ਹਵਾਨੇ ਤੇ ਪਈਆਂ, ਬਾਰਾਂ ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਪਹਿਲੇ ਸੂਏ ਜਿਹੜਾ ਚਵਾਈ ਜਾਊਗੀ। ਲੈ ਜਾਓ ਜੀ। ਉਸ ਤਰ੍ਹਾਂ ਵੀ ਜਿਹੜੀ ਠੰਡੀ ਧੀਰੀ ਆ। ਠੀਕ ਹੈ ਜੀ। ਤੇ ਕੀ ਰੱਖਣਾ ਫਿਰ ਇਹਦਾ ਮੁੱਲ ਆਪਾਂ?
ਇਹਦਾ ਮੁੱਲ ਤੇ ਉਸ ਤਰ੍ਹਾਂ ਰੱਖਦੇ ਅਸੀਂ ਅਠਤਾਲੀ ਹਜ਼ਾਰ, ਤੇ ਪਰ ਅਸੀਂ ਪੰਤਾਲੀ ਹਜ਼ਾਰ ਦੀ ਦੇ ਦਾਂਗੇ, ਪੰਤਾਲੀ ਚੋਂ ਹੀ ਛੋਟ ਛੱਪਾ ਕਰਾਂਗੇ।
ਅੱਛਾ ਅੱਛਾ, ਮਾਨਤਾਨ ਵਿੱਚੋਂ ਕਰ ਦੋਗੇ, ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂ, ਮਾਨ ਤਾਨ ਕਰਾਂਗੇ ਜੀ, ਫੋਨ ਲਾਵੇ ਇੱਕ ਵਾਰੀ ਤੇ ਮਾਨ ਤਾਨ ਖੁੱਲ੍ਹਾ ਕਰਾਂਗੇ ਉਹਨੂੰ।
ਠੀਕ ਆ। ਤੇ ਜਿਹੜੀ ਇਹ ਕਾਲੀ ਆ, ਉਹ ਕਿੰਨਵਾਂ ਸੂਆ ਸੂਈ ਜੀ?
ਹਾਂ ਹਾਂਜੀ।
ਉਹ ਦੂਜੇ ਸੂਏ ਆ ਜੀ।
ਅੱਛਾ, ਦੂਸਰੇ ਸੂਏ ਆ।
ਹਾਂ, ਪਹਿਲਣ, ਉਹ ਵੀ ਪਹਿਲਣ ਹੀ ਆ ਜੀ।
ਅੱਛਾ, ਉਹ ਵੀ ਉਹਦਾ ਵੀ ਪਹਿਲਾ ਹੀ ਸੂਆ ਆ।
ਪਹਿਲਾ ਸੂਆ ਜੀ।
ਠੀਕ ਆ, ਭੁਲੇਖਾ ਲੱਗ ਜਾਂਦਾ ਕਈ ਵਾਰੀ ਹਨਾ।
ਹਾਂ,
ਤੇ ਉਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਉਹਨੂੰ ਵੀਹ ਦਿਨ ਹੋ ਗਏ ਆ ਜੀ, ਵੀਹਾਂ ਦਿਨਾਂ ਤੋਂ ਬਾਈ ਹੋ ਸਕਦੇ ਆ, ਉੱਨੀ ਨਹੀਂ ਹੋ ਗਏ ਹੁਣ।
ਅੱਛਾ, ਤੇ ਦੁੱਧ ਕਿੰਨਾ ਜੀ ਉਹਦੇ ਕੋਲ?
ਹਾਂ, ਦੁੱਧ ਇਸ ਵੇਲੇ ਉਹਦੇ ਥੱਲੇ ਬਾਰਾਂ ਲੀਟਰ ਆ, ਪਰ ਅਸੀਂ ਦਸ ਕਿਲੋ ਦੀ ਗਰੰਟੀ ਦੇਵਾਂਗੇ।
ਅੱਛਾ,
ਦੋ ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ ਲੀਟਰ ਮਾਰ ਕੇ ਖੜੇ,
ਬਾਰਾਂ ਲੀਟਰ ਚਵਾ ਕੇ ਦੋਗੇ?
ਦਸ ਲੀਟਰ ਗਰੰਟੀ ਨਾਲ ਦੇਵਾਂਗੇ ਅਸੀਂ।
ਅੱਛਾ, ਦਸ ਲੀਟਰ ਜਿਹੜਾ ਚਵਾ ਕੇ ਦੋ, ਦਸ ਗਿਆਰਾਂ ਲੀਟਰ ਜਿਹੜਾ ਚਵਾ ਕੇ ਦੋਗੇ।
ਹਾਂ, ਦਸ ਗਿਆਰਾਂ, ਦਸ ਗਿਆਰਾਂ।
ਤੋੜ ਕੇ ਦਿਖਾ ਦਈਏ ਫਿਰ ਉਹ ਵੀ ਹਨਾ।
ਹਾਂਜੀ।
ਹਾਂ, ਦੇਖ ਸਕਦੇ ਜੀ, ਇਹਦੇ ਵੀ ਥਣ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੀ। ਦਸ ਗਿਆਰਾਂ ਲੀਟਰ ਜਿਹੜਾ ਕਹਿੰਦੇ ਕਿ ਮੌਕੇ ਤੇ ਚਵਾ ਕੇ ਦੇਵਾਂਗੇ। ਥੋੜੀ ਨਿੱਗਰ ਬਹਾਨੇ ਦੀ ਹੈ ਵੀ। ਤੇ ਉਹ ਬੱਚਾ ਜੀ ਜਿਹੜਾ ਇਹਦਾ
ਕਿਹਨੂੰ ਹੋਣੀ ਜੀ? ਮੈਂ ਨਾ ਜਦੋਂ ਮਰਜ਼ੀ ਆਓ, ਜੀ ਆਇਆਂ ਨੂੰ ਸਰਦਾਰ ਜੀ।
ਦਸ ਗਿਆਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਚਵਾ ਦਾਂਗੇ। ਤੇ ਬਾਕੀ ਥੱਲੇ ਇਹ ਵੀ ਕਾਫੀ ਸਫਾਈਆਂ 'ਚ ਸੂਆ ਜਿਹੜਾ ਇਹਦਾ ਵੀ ਪਹਿਲਾਂ ਹੀ ਦੱਸ ਦਿਓ, ਤੇਰਾ ਚੰਗੇ ਕੱਦ ਕਾਠ ਦੀ ਹੈ, ਲੈ ਜਿਓ ਜੀ।
ਉਹ ਫਿਰ ਨਹੀਂ ਆ, ਉਸ ਤਰ੍ਹਾਂ ਕਿ ਡਰਾ ਨਹੀਂ ਸਕਦਾ
ਹੈਗੀ ਜਿਹੜੀ ਕ੍ਰੋਸ 'ਚ,
ਜੀ। ਅਜੇ
ਫੈਟ ਦੋਵਾਂ ਦੀ ਚੰਗੀ ਆਈ ਜਾਊਗੀ।
ਇਹਦੀ ਮੱਝਾਂ ਵਾਲੀ ਫੈਟ ਆਉਂਦੀ ਆ।
ਤੇ ਫੈਟ ਵੀ ਚੰਗੀ ਹੁੰਦੀ ਹੋਣੀ ਦੋਵਾਂ ਗਾਵਾਂ ਚੰਗੀ ਆਊਗੀ ਹਨਾ।
ਫੈਟ ਵਧੀਆ ਜੀ। ਹਾਂ,
ਤੇ ਕੀ ਰੱਖਣਾ ਫਿਰ ਕਾਲੀ ਗਾਂ ਦਾ ਵੀ ਮੁੱਲ ਆਪਾਂ?
ਇਹਦਾ ਗਾਂ ਦਾ ਅਠੱਤੀ ਹਜ਼ਾਰ ਰੁਪਈਆ, ਪਰ ਦੇਵਾਂਗੇ ਪੈਂਤੀ ਹਜ਼ਾਰ ਦੀ।
ਅੱਛਾ, ਪੈਂਤੀ ਹਜ਼ਾਰ ਦੀ ਦੇ ਦੋਗੇ,
ਪੈਂਤੀ ਚੋਂ ਹੀ ਮਾਨ ਤਾਨ ਕਰਾਂਗੇ ਜੀ ਖੁੱਲ੍ਹਾ।
ਖੁੱਲ੍ਹਾ ਹੀ ਮਾਨਤਾਨ ਹੋ ਜਾਊਗਾ।
ਹਾਂ, ਖੁੱਲ੍ਹਾ ਹੀ ਮਾਨ ਤਾਨ ਹੋ ਜਾਊ।
ਕੋ ਫੋਨ ਲਾਵੇ ਇੱਕ ਵਾਰੀ ਹਨਾ।
ਆ ਫੋਨ ਲਾਏ ਕਰੀ ਜੀ।
ਠੀਕ ਹੈ ਜੀ, ਤੇ ਹੋਰ ਕੁਛ ਕਹਿਣਾ ਫਿਰ?
ਹਾਂਜੀ, ਬਸ ਜੀ, ਮੈਂ ਖਾਲੀ ਨਹੀਂ ਜਾਣ ਦਿੰਦਾ, ਜਿਹੜਾ ਵੀ ਆਵੇ ਨਾ ਉਹ ਦੇ ਕੇ ਘੱਲੂੰਗਾ।
ਠੀਕ। ਅੱਛਾ, ਖਾਲੀ ਨਹੀਂ ਮੁੜਨਾ ਕਿ?
ਨਾ ਨਾ, ਖਾਲੀ ਮੋੜਨਾ ਨਹੀਂ, ਮੈਂ ਦੇ ਦੇਣੀ ਆ।
ਠੀਕ ਹੈ ਜੀ,
ਹਜ਼ਾਰ ਪੰਦਰਾਂ ਸੌ ਦਾ ਬਾਅਦ ਮੈਂ ਤਾਂ ਵੀ ਫੜਾ ਦੇਣੀ ਆ, ਮੈਂ ਇੱਥੇ ਬੰਨ੍ਹ ਕੇ ਕੀ ਕਰਨਾ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂ ਹਾਂ।
ਬਾਕੀ ਦੋਵੇਂ ਸੂਈਆਂ ਸਵਾਈਆਂ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਮਰਜ਼ੀ ਨਾਲ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।